ਕਿਸਾਨ ਤਾਂ ਹਾਲੇ ਜੀ ਕੋਈ ਪਤਾ ਨਹੀਂ, ਅੱਜ ਪਹਿਲੇ ਦਿਨ ਅਰਾਈਵਲ ਸ਼ੁਰੂ ਹੋਈ ਆ ਜੀ। ਸਾਡੇ ਸੈਕਟਰੀ ਸਾਹਿਬ ਮੰਡੀ ਦਾ 5-6 ਦਿਨਾਂ ਤੋਂ ਪੂਰਾ ਠੋਕ ਕੇ ਜਿਹਨੂੰ ਕਹਿ ਸਕਦੇ ਆ ਜੀ, ਮੰਡੀ ਨੂੰ ਦੇਖ ਰੇਖ ਕੇ ਸਫਾਈ ਕਰਾਤੀ ਆ ਸੈਕਟਰੀ ਸਾਹਿਬ ਨੇ, ਲਾਈਟਾਂ ਚਲਵਾਤੀਆਂ ਵਾ, ਉਹ ਮਿੰਟ ਮਿੰਟ ਤੇ ਸਾਰੀ ਨਜ਼ਰ ਰੱਖੀ ਹੋਈ ਆ ਪ੍ਰਸ਼ਾਸਨ ਨੇ। ਤੇ ਮਤਲਬ ਕਿ ਮੇਰੇ ਹਿਸਾਬ ਨਾਲ ਇੱਕ ਤੋਂ ਅੱਜ ਪਹਿਲੇ ਦਿਨ ਜੀਰੀ ਆਈ ਆ, ਥੋੜ੍ਹੀ ਮੋਇਸਚਰ ਚ ਆ, ਕਿ ਇੰਨੀ ਪੱਕੀ ਜੀਰੀ ਨਹੀਂ ਹੈਗੀ ਤੇ ਇਹ ਸ਼ਾਮ ਤੱਕ ਜੀਰੀ ਪੱਕ ਜੂਗੀ, ਕੱਲ੍ਹ ਨੂੰ ਇਹਦੀ ਬੋਲੀ ਸਟਾਰਟ ਹੋ ਸਕਦੀ ਹੈ।
ਇਸ ਵਾਰ ਸੀਜ਼ਨ ਤੇ ਕਿੰਨਾ ਕੁ ਅਸਰ ਪੈ ਸਕਦਾ, ਕਿਉਂਕਿ ਕਿਸਾਨ ਦੇ ਪੰਜਾਬ ਵਿੱਚ ਬਹੁਤ ਹੋਇਆ ਹੜ੍ਹਾਂ?
ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਤੇ ਝਾੜ 'ਚ ਫਰਕ ਪੈ ਜਾਊਗਾ ਜੀ ਕਿਸਾਨ ਦੇ ਬਹੁਤ ਜ਼ਿਆਦਾ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਇਸ ਸੀਜ਼ਨ ਦੌਰਾਨ?
ਸਰਕਾਰ ਨੂੰ ਬਸ ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਸਰਕਾਰ ਬਸ ਝੋਨਾ ਸਹੀ ਸਲਾਮਤ ਚੁਕਾ ਦੇਵੇ ਤੇ ਬਸ ਸਾਰੇ ਖੁਸ਼ ਆ ਜੀ।
ਵੀ ਨੁਕਸਾਨ ਤੇ ਹੋ ਗਿਆ। ਸਾਡਾ ਪਿੰਡ ਤੇ ਦਰਿਆ ਤੋਂ ਉਰੇ ਹੀ ਆ, ਉਹ ਉੱਥੇ ਤਾਂ ਘੱਟ ਨੁਕਸਾਨ ਹੋਇਆ, ਪਰ ਦਰਿਆ ਤੋਂ ਬਾਹਰ ਪਰਾਂ ਜਿੱਥੇ ਬੰਨ੍ਹ ਟੁੱਟੇ, ਉੱਥੇ ਕਾਫੀ ਨੁਕਸਾਨ ਹੋਇਆ। ਤੇ ਮਤਲਬ ਸਰਕਾਰ ਨੂੰ ਚਾਹੀਦਾ ਕਿਸਾਨਾਂ ਦਾ ਜੋ ਫਸਲ ਖਰਾਬ ਹੋਈ ਆ, ਉਹ ਸਹੀ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀ ਮੰਡੀ ਵਿੱਚ ਫਸਲ ਆਵੇ, ਉਹਦਾ ਸਹੀ ਟਾਈਮ ਤੇ ਚੱਕਿਆ ਜਾਵੇ ਤੇ ਸਹੀ ਮੁੱਲ ਦਿੱਤਾ ਜਾਵੇ। ਤੇ ਮੈਂ ਇਹੋ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ।
ਪਿਛਲੇ ਸਾਲ ਜਿਹੜੀ ਫਸਲ ਲੈ ਕੇ ਆਂਦੀ ਸੀ, ਕਿੰਨੀ ਫਸਲ ਤੁਸੀਂ ਲੈ ਕੇ ਆਏ ਤੇ ਕਿੰਨਾ ਨੁਕਸਾਨ ਹੋਇਆ?
ਉਹਦਾ ਮਤਲਬ ਸਾਨੂੰ ਆਪਣਾ 26 ਬੀਜੀ ਸੀਗੀ ਤੇ ਕਾਫੀ ਕੱਟ ਲੱਗੇ ਸੀਗੇ, ਕਾਫੀ ਕੱਟ ਲੱਗੇ ਤੇ ਕੱਟ ਲਵਾ ਕੇ ਮਤਲਬ ਝੋਨਾ ਚੁਕਾਇਆ ਸੀਗਾ। ਤੇ ਐਤਕਾਂ ਸਰਕਾਰ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਵੀ ਸਹੀ ਟਾਈਮ ਨਾਲ ਚੱਕ ਲਵੇ।
ਕਿੰਨੀ ਕੁ ਫਸਲ ਆਪਣੇ ਇਸ ਇਲਾਕੇ 'ਚ ਮੰਡੀ 'ਚ ਆ ਜਾਂਦੀ ਹੈ, ਤੇ ਕਿਹਾ ਜਾ ਸਕੇ?
ਕਾਫੀ ਆ ਜਾਂਦੀ ਆ। ਹੁਣ ਆਪਾਂ ਤੇ ਇੰਨਾ ਤਾਂ ਨਹੀਂ ਉਹਦਾ ਪਤਾ ਵੀ ਕਿੰਨੀ ਆਉਂਦੀ, ਕਿੰਨੀ ਨਹੀਂ, ਤੇ ਕਾਫੀ ਮੰਡੀ ਭਰੀ ਹੁੰਦੀ ਆ, ਕਾਫੀ ਆਉਂਦਾ ਝੋਨਾ।
ਅੱਜ ਕਿਵੇਂ ਦੇਖਦੇ ਹੋ ਕਿ ਜਿਹੜੀ ਫਸਲ ਪੁੱਤਾਂ ਵਾਂਗੂ ਪਾਲੀ, ਮੰਡੀ 'ਚ ਸੁੱਟਣ ਲਈ ਕਿਸਾਨ ਆ ਰਹੇ?
ਉਹ ਦੇਖੋ ਜੀ, ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਖਰਾਬਾ ਹੋਇਆ, ਤੇ ਐਤਕਾਂ ਹੜ੍ਹਾਂ ਨੇ ਖਰਾਬਾ ਕਰ ਦਿੱਤਾ। ਤੇ ਮੈਂ ਤੇ ਇਹੋ ਬੇਨਤੀ ਕਰਦਾ ਵੀ ਸਰਕਾਰ ਸਹੀ ਟਾਈਮ ਤੇ ਚੱਕੇ ਤੇ ਸਹੀ ਮੁੱਲ ਦੇਵੇ, ਤੇ ਇੱਦਾਂ ਨਹੀਂ ਕਰਨੀ ਚਾਹੀਦੀ।
ਹਾਂਜੀ, ਮੰਡੀ ਟਾਂਡਾ ਆਮਦ ਸ਼ੁਰੂ ਹੋ ਗਈ ਆ ਜੀ। ਇੱਕ ਦੋ ਢੇਰੀਆਂ ਆਈਆਂ ਆ, ਬਾਕੀ 4-5 ਦਿਨਾਂ ਤੱਕ ਆਮਦ ਸ਼ੁਰੂ ਹੋਏਗੀ ਅਸਲ 'ਚ। ਔਰ ਕਿਸਾਨਾਂ ਨੂੰ ਅਪੀਲ ਆ ਜੀ, ਆਪਣਾ ਜਿਹੜਾ ਝੋਨਾ ਆ ਉਹ ਹਰਾ ਨਾ ਵਢਵਾਉਣ, ਸੁੱਕਾ ਝੋਨਾ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਇਹ ਖਾਸ ਅਪੀਲ ਆ ਜੀ ਕਿਸਾਨਾਂ ਵਾਸਤੇ, ਹਮੇਸ਼ਾ ਮੰਡੀ 'ਚ ਸੁੱਕਾ ਝੋਨਾ ਲੈ ਕੇ ਆਉਣ ਤੇ ਉਸੇ ਦਿਨ ਹੀ ਫ੍ਰੀ ਹੋ ਜਾਣ।
ਇਸ ਵਾਰ ਕਿੰਨੀ ਕੁ ਫਸਲ ਆਉਣ ਦੀ ਸੰਭਾਵਨਾ ਤੇ?
ਫਸਲ ਜੀ, ਜਿੱਦਾਂ ਟਾਂਡਾ ਮੰਡੀ ਆ ਜੀ, ਦੋ ਹਿੱਸਿਆਂ 'ਚ ਵੰਡਿਆ ਜੀ। ਇੱਕ ਤਾਂ ਬਿਆਸ ਦੇ ਦਰਿਆ ਨਾਲ ਲੱਗਦੀਆਂ ਮੰਡੀਆਂ ਸਾਡੀਆਂ ਜਲਾਲਪੁਰ, ਮਿਆਣੀ ਔਰ ਨੱਥੂਪੁਰ। ਉਧਰ ਮੰਡੀਆਂ 'ਚ ਜਿਹੜੇ ਪਿੰਡ ਫਸਲ ਲੈ ਕੇ ਆਉਣਗੇ, ਉਹਨਾਂ 'ਚ ਥੋੜ੍ਹਾ ਘਾਟਾ ਹੋ ਸਕਦਾ ਜੀ। ਉਧਰ ਥੋੜ੍ਹੀ ਹੜ੍ਹ ਦੀ ਮਾਰ ਕਾਰਨ ਫਸਲ ਥੋੜ੍ਹੀ ਬਰਬਾਦ ਹੋਈ ਹੈ। ਬਾਕੀ ਇੱਧਰਲੀ ਬੈਲਟ ਜਿਹੜੀ ਹੈਗੀ ਆ ਚੜ੍ਹਦੇ ਪਾਸੇ, ਉਹ ਤਾਂ ਤਕਰੀਬਨ ਠੀਕ ਹੀ ਹੈ ਜੀ, ਪੂਰੀ ਕਰਦੇ। ਹਾਂਜੀ।
ਤੇ ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤੇ ਗਏ?
ਇੰਤਜ਼ਾਮ ਪੂਰੇ ਆ ਜੀ, ਮੁਕੰਮਲ ਆ। ਬਾਕੀ ਜੋ ਥੋੜ੍ਹਾ ਬਹੁਤਾ ਨਾਲ ਦੇ ਨਾਲ ਚੱਲ ਰਿਹਾ ਜੀ ਸਾਰਾ ਕੰਮ। ਫੜ ਵਗੈਰਾ ਸਾਫ਼ ਕਰਵਾ ਦਿੱਤੇ ਗਏ ਆ, ਪਾਣੀ ਦਾ ਅਰੇਂਜਮੈਂਟ, ਟੈਂਕ ਵਗੈਰਾ ਲੱਗ ਗਏ ਆ ਜੀ।
ਆੜ੍ਹਤੀਆਂ ਨੂੰ ਕੀ
ਆੜ੍ਹਤੀਆਂ ਨੂੰ ਵੀ ਇਹੀ ਅਪੀਲ ਆ ਜੀ, ਆਪਣੇ ਕਿਸਾਨਾਂ ਨਾਲ ਸੰਪਰਕ 'ਚ ਰਹਿਣ, ਕਿਉਂਕਿ ਉਹਨਾਂ ਦੇ ਕਹਿਣੇ 'ਚ ਆਉਂਦੇ ਆ ਕਿਸਾਨ। ਕਿਸਾਨ ਮੇਨ ਆ ਕਿ ਸੁੱਕਾ ਝੋਨਾ ਲਿਆਉਣਗੇ ਤਾਂ ਸਾਰਾ ਜਿਹੜਾ ਪ੍ਰੋਕਿਉਰਮੈਂਟ ਦਾ ਕੰਮ ਆ ਨਾ, ਉਹ ਵਧੀਆ ਤਰੀਕੇ ਨਾਲ ਚੱਲੇਗਾ ਜੀ।